Punjabi sahit channel ਤੇ ਸਾਰਿਆਂ ਦਾ ਸਵਾਗਤ ਹੈ। U G C NET Punjabi ਦੀ ਫਸਟ ਯੂਨਿਟ ਦੀ ਤਿਆਰੀ ਕਰ ਰਹੀ ਸੀ, ਜਿਸ ਵਿੱਚ ਕਿ ਰੋਮਾਂਸਵਾਦ, ਸਨਾਤਨਵਾਦ, ਰੋਮਾਂਸਵਾਦ ਬਾਰੇ ਪੜ੍ਹਿਆ ਸੀ ਪਿਛਲੀ ਕਲਾਸ ਵਿੱਚ। ਅੱਜ ਦਾ ਜੋ ਟੌਪਿਕ ਹੈ, ਯਥਾਰਥਵਾਦ। ਯਥਾਰਥਵਾਦ ਸਾਹਿਤ ਵਿੱਚ ਵਸਤੂਵਕਤਾ ਦੇ ਰੁਝਾਨ ਨੂੰ ਉਤਸ਼ਾਹ ਦਿੰਦਾ ਹੈ। ਯਥਾਰਥਵਾਦ ਸ਼ਬਦ ਯਥਾ ਪਲੱਸ ਅਰਥ ਦਾ ਸੰਯੋਗੀ ਸ਼ਬਦ ਹੈ, ਜਿਸ ਦਾ ਅਰਥ ਹੈ ਕਿ ਜਿਵੇਂ ਵੀ ਸਾਹਿਤ ਵਿੱਚ ਜਿਵੇਂ ਹੈ, ਉਸੇ ਤਰ੍ਹਾਂ ਹੀ ਸਾਹਿਤ ਵਿੱਚ ਉਸ ਦਾ ਪ੍ਰਯੋਗ ਕਰਨਾ, ਯਾਨੀ ਕਿ ਯਥਾਰਥ, ਅਸਲੀਅਤ ਦਾ ਪ੍ਰਯੋਗ ਕਰਨਾ, ਜਿਵੇਂ ਹੈ ਉਸ ਤਰ੍ਹਾਂ ਹੀ ਸਾਹਿਤ ਵਿੱਚ ਲਿਖ ਦੇਣਾ, ਸੱਚਾਈ ਨੂੰ ਪੇਸ਼ ਕਰਨਾ। ਯਥਾਰਥਵਾਦ ਦੋ ਤਰ੍ਹਾਂ ਦਾ ਹੁੰਦਾ ਹੈ: ਆਲੋਚਨਾਤਮਕ ਯਥਾਰਥਵਾਦ, ਪ੍ਰਕਿਰਤੀਵਾਦੀ ਯਥਾਰਥਵਾਦ। ਆਲੋਚਨਾਤਮਕ ਯਥਾਰਥਵਾਦ ਜੀਵਨ ਦੀ ਵਾਸਤਵਿਕਤਾ ਨੂੰ ਪਰਖ ਪੜਚੋਲ ਕਰਕੇ ਪੇਸ਼ ਕਰਦਾ ਹੈ। ਜੋ ਆਲੋਚਨਾਤਮਕ ਹੈ, ਉਹ ਪਰਖ ਪੜਚੋਲ ਕਰਕੇ। ਜੋ ਪ੍ਰਕਿਰਤੀਵਾਦੀ ਹੈ, ਯਥਾਰਥ ਦਾ ਹਰ ਗੰਦੀ ਮੰਦੀ, ਅਸ਼ਲੀਲ, ਗਿਲਾਨੀ ਭਰੇ ਜੋ ਵਰਤਾਰਾ ਹੈ, ਉਸ ਨੂੰ ਉਸ ਤਰ੍ਹਾਂ ਹੀ ਪੇਸ਼ ਕਰ ਦਿੰਦਾ ਹੈ। ਯਾਨੀ ਕਿ ਆਲੋਚਨਾਤਮਕ ਤਾਂ ਵਾਸਤਵਿਕਤਾ ਨੂੰ ਪਰਚ ਪੜਚੋਲ ਕਰਕੇ, ਉਸਦੀ ਜਾਂਚ ਪੜਤਾਲ ਕਰਕੇ, ਪਰ ਪ੍ਰਕਿਰਤੀਵਾਦੀ ਯਥਾਰਥਵਾਦ ਹਰ ਗੰਦੀ, ਅਸ਼ਲੀਲ ਤੇ ਗਿਲਾਨੀ ਭਰੇ ਵਰਤਾਰੇ ਦੀ ਪੇਸ਼ਕਾਰੀ ਨੂੰ ਉਚਿਤ ਸਮਝਦਾ ਹੈ, ਯਾਨੀ ਕਿ ਹਰ ਚੀਜ਼ ਜਿਸ ਤਰ੍ਹਾਂ ਹੈ ਉਸੇ ਤਰ੍ਹਾਂ ਹੀ ਵਿਅਕਤ ਕਰ ਦੇਣਾ। ਯਥਾਰਥਵਾਦ ਜੀਵਨ ਦੀ ਫੋਟੋਗ੍ਰਾਫੀ ਨਹੀਂ ਕਰਦਾ, ਸਗੋਂ ਲੇਖਕ ਦੀ ਸਮਝ ਅਨੁਸਾਰ ਸਮਾਜਿਕ ਜੀਵਨ ਦੀ ਪੇਸ਼ਕਾਰੀ ਕਰਦਾ ਹੈ। ਯਥਾਰਥਵਾਦ ਸਾਹਿਤਕਾਰ ਭਾਵੇਂ ਜੀਵਨ ਦੇ ਸੱਤ ਨੂੰ ਪੇਸ਼ ਕਰਦਾ ਹੈ, ਪਰ ਅਜਿਹਾ ਕਰਦਾ ਹੋਇਆ ਵੀ ਉਹ ਕਲਪਿਤ ਵਰਤਾਰਿਆਂ ਦਾ ਸਹਾਰਾ ਲੈਂਦਾ ਹੈ। ਯਥਾਰਥਵਾਦੀ ਸਾਹਿਤਕਾਰ ਕੀ ਕਰਦਾ ਹੈ? ਕਲਪਿਤ ਵਰਤਾਰਿਆਂ ਦਾ ਸਹਾਰਾ ਲੈਂਦਾ ਹੈ। ਭਾਵੇਂ ਕਿ ਘਟਨਾ ਯਥਾਰਥ ਸੱਚਾਈ ਵਾਲੀ ਹੁੰਦੀ ਹੈ, ਫਿਰ ਵੀ ਉਸ ਵਿੱਚ ਥੋੜ੍ਹੀ ਬਹੁਤੀ ਆਪਣੀ ਕਲਪਨਾ ਐਡ ਕਰਦਾ ਹੈ। ਕਲਾਕਾਰ ਕਲਪਨਾ ਦੇ ਸਹਾਰੇ ਘਟਨਾਵਾਂ ਨੂੰ ਪੁਨਰ ਵਿਉਂਤ ਕੇ ਅਜਿਹੀ ਸਿਰਜਣਾ ਕਰਦਾ ਹੈ ਜਿਹੜੀ ਸੂਝ ਸਵਾਦ ਵੀ ਦਿੰਦੀ ਹੋਵੇ ਅਤੇ ਉਸ ਵਿੱਚੋਂ ਮਨੁੱਖ ਨੂੰ ਆਪਣੇ ਸਮਾਜਿਕ ਜੀਵਨ ਦਾ ਝੋਲਾ ਵੀ ਪੈਂਦਾ ਹੋਵੇ। ਯਾਨੀ ਕਿ ਉਸ ਵਿੱਚ ਸੱਚਾਈ ਵੀ ਹੈ ਅਤੇ ਉਹ ਜੋ ਉਸਦਾ ਪਾਠਕ ਪੜ੍ਹ ਰਿਹਾ ਉਸਨੂੰ ਸੂਝ ਸਵਾਦ ਵੀ ਦੇਵੇ, ਪਰ ਉਸਨੂੰ ਉਸ ਵਿੱਚ ਇੱਕ ਸੱਚਾਈ, ਜੀਵਨ ਦੀ ਸੱਚਾਈ ਵੀ ਪ੍ਰਗਟ ਹੋਵੇ। ਇਹ ਸੀ ਯਥਾਰਥਵਾਦ ਬਾਰੇ। ਅਗਲਾ ਟੌਪਿਕ ਹੈ ਅਸਤਿਤਵਵਾਦ।
ਅਸਤਿਤਵਵਾਦ, ਇਸ ਦੇ ਸੰਸਥਾਪਕ ਸਾਰਤਰ ਹੈ। ਅਸਤਿਤਵਵਾਦ ਮਨੁੱਖ ਦਾ ਮਨੁੱਖ ਸਿਰਜਿਤ ਵਸਤਾਂ ਦੀ ਹੋਂਦ ਦੀ ਗੱਲ ਕਰਦਾ ਹੈ। ਜੋ ਮਨੁੱਖ ਨੇ ਸਿਰਜਿਆ ਹੈ, ਉਸ ਦੀ ਗੱਲ ਕਰਦਾ ਹੈ। ਇਹ ਵਾਦ ਜੀਵਨ ਦੀ ਅਸਥਿਰਤਾ ਅਤੇ ਅਨਿਸ਼ਚਿਤਤਾ ਤੋਂ ਚਿੰਤਤ ਹੈ, ਯਾਨੀ ਕਿ ਜੋ ਜੀਵਨ ਵਿੱਚ ਅਸਥਿਰਤਾ ਹੈ, ਅਨਿਸ਼ਚਿਤਤਾ ਹੈ, ਉਸ ਤੋਂ ਚਿੰਤਿਤ ਹੈ। ਅਸਤਿਤਵਵਾਦ ਖਾਲਸ ਵਾਦ ਨਹੀਂ ਹੈ, ਸਗੋਂ ਇਹ ਮਿਲਿਆ ਜੁਲਿਆ ਵਾਦ ਹੈ। ਇਸ ਵਿੱਚ ਯਥਾਰਥਵਾਦ ਯਥਾਰਥ ਵੀ, ਰੂਪਵਾਦੀ ਅੰਸ਼ ਵੀ ਮਿਲੇ ਜੁਲੇ ਹੁੰਦੇ ਹਨ। ਯਥਾਰਥਵਾਦੀ ਵੀ ਹੈ ਤੇ ਰੂਪਵਾਦੀ ਅੰਸ਼ ਵੀ ਇਸ ਵਿੱਚ ਮਿਲੇ ਹੋਏ ਹੁੰਦੇ ਹਨ। ਭਾਵੇਂ ਅਸਤਿਤਵਵਾਦ ਮਨੁੱਖ ਸਿਰਜਿਤ ਵਰਤਾਰਿਆਂ ਦੀ ਹੋਂਦ ਨਾਲ ਜੁੜਿਆ ਹੋਇਆ ਹੈ, ਪਰੰਤੂ ਇਸ ਵਿੱਚ ਅਜਿਹੇ ਸੰਕਲਪ ਵੀ ਚਿਤਵੇ ਗਏ ਹਨ ਜਿਨ੍ਹਾਂ ਦਾ ਕੋਈ ਅਸਤਿਤਵ ਨਹੀਂ ਹੈ। ਅਸਤਿਤਵਵਾਦ ਕਿਸ ਦੀ ਗੱਲ ਕਰਦਾ ਹੈ? ਮਨੁੱਖ ਦੁਆਰਾ ਸਿਰਜੀਆਂ ਵਸਤੂਆਂ ਦੀ। ਅਸਤਿਤਵਵਾਦੀ ਮਨੁੱਖ ਜੀਵਨ ਦੀ ਨਿਰਾਸ਼ ਨਿਰਥਕਤਾ ਅਤੇ ਤਰਕ ਸ਼ਕਤੀ ਨੂੰ ਅਸਮਰਥ ਮੰਨ ਕੇ ਰੱਬ ਰੱਬੀ ਹੋਂਦ ਵਿੱਚ ਸ਼ੱਕ ਕਰ ਪੈਦਾ ਕਰਦਾ ਹੈ, ਯਾਨੀ ਕਿ ਰੱਬ ਦੀ ਹੋਂਦ ਨੂੰ ਘੱਟ ਮੰਨਿਆ ਗਿਆ ਹੈ, ਬਲਕਿ ਮਨੁੱਖ ਦੁਆਰਾ ਜੋ ਸਿਰਜਿਆ ਗਿਆ ਹੈ, ਜੋ ਮਨੁੱਖ ਦੁਆਰਾ ਬਣਾਈ ਗਈ ਵਸਤਾਂ ਹਨ, ਉਹਨਾਂ ਨੂੰ ਅਹਿਮੀਅਤ ਦਿੰਦਾ ਹੈ। ਇਹਨਾਂ ਦਾ ਕਹਿਣਾ ਹੈ ਕਿ ਅਸਤਿਤਵ ਦੀ ਸਥਿਤੀ ਤੱਤ ਤੋਂ ਪਹਿਲਾਂ ਦੀ ਹੈ। ਨਾਸਤਕ ਅਸਤਿਤਵਵਾਦੀਆਂ ਦਾ ਕਹਿਣਾ ਹੈ ਕਿ ਰੱਬ ਮਰ ਚੁੱਕਿਆ ਹੈ। ਜੋ ਰੱਬ ਨੂੰ ਨਹੀਂ ਮੰਨਦੇ, ਨਾਸਤਕ, ਉਹਨਾਂ ਦਾ ਕਹਿਣਾ ਹੈ ਕਿ ਰੱਬ ਮਰ ਚੁੱਕਿਆ ਹੈ, ਇਹ ਮਾਨਵ ਵਿਵਹਾਰ ਤੋਂ ਇਨਕਾਰੀ ਹੈ। ਨਾਸਤਿਕ ਅਸਤਿਤਵਵਾਦੀਆਂ ਦਾ ਮੂਲ ਸਿਧਾਂਤ ਹੈ ਕਿ ਅਸਤਿਤਵ ਦੀ ਸਥਿਤੀ ਮੂਲ ਤੱਤ ਤੋਂ ਪਹਿਲਾਂ ਦੀ ਹੈ। ਪੱਛਮੀ ਅਸਤਿਤਵਵਾਦੀਆਂ ਦੀ ਨਿਰਾਸ਼ਾ, ਉਪਰਾਮਤਾ, ਉਦਾਸੀ, ਸੰਤਾਪ ਤੇ ਸੰਕਟਪੂਰਨ ਜੀਵਨ ਦਾ ਅੰਗ ਨਹੀਂ ਬਣ ਸਕੇ। ਜੋ ਪੱਛਮੀ ਅਸਤਿਤਵਵਾਦੀ ਹਨ, ਉਹਨਾਂ ਦੀ ਨਿਰਾਸ਼ਾ, ਉਪਰਾਮਤਾ, ਉਦਾਸੀ, ਸੰਤਾਪ ਤੇ ਸੰਕਟ ਪੂਰਨ ਜੀਵਨ ਦਾ ਅੰਗ ਨਹੀਂ ਬਣ ਸਕੇ। ਸਾਰੇ ਪ੍ਰਾਣੀ ਮਾਤਰ ਦਾ ਆਪਣਾ ਅਸਤਿਤਵ ਹੈ। ਜਿੰਨੇ ਵੀ ਪ੍ਰਾਣੀ ਹਨ, ਆਪਣਾ ਅਸਤਿਤਵ ਹੈ, ਪਰ ਇਹ ਉਸ ਮੂਲ ਵਸਤੂ ਪਰਮੇਸ਼ਵਰ ਦਾ ਹੀ ਅਸਤਿਤਵ ਹੈ। ਭਾਰਤ ਵੱਲੋਂ ਪੱਛਮ ਦੇ ਵਿਦਵਾਨਾਂ ਨੇ ਅਸਤਿਤਵਵਾਦ ਦਾ ਪ੍ਰਚਾਰ ਵਧੇਰੇ ਕੀਤਾ ਹੈ। ਜੋ ਪੱਛਮੀ ਵਿਦਵਾਨ ਹਨ, ਉਹਨਾਂ ਨੇ ਜ਼ਿਆਦਾ ਇਸ ਦਾ ਪ੍ਰਚਾਰ ਕੀਤਾ ਹੈ, ਕਿਉਂਕਿ ਜੋ ਭਾਰਤੀ ਹਨ, ਉਹ ਤਾਂ ਪਰਮੇਸ਼ਵਰ ਵਿੱਚ, ਰੱਬ ਵਿੱਚ ਵਿਸ਼ਵਾਸ ਕਰਦੇ ਹਨ, ਇਸ ਕਰਕੇ ਉਹਨਾਂ ਦਾ ਉਹਨਾਂ ਨੇ ਘੱਟ ਪ੍ਰਚਾਰ ਕੀਤਾ। ਪਰ ਜੋ ਪੱਛਮੀ ਲੋਕ ਹਨ, ਉਹ ਅਸਤਿਤਵਵਾਦ ਦਾ ਪ੍ਰਚਾਰ ਜ਼ਿਆਦਾ ਕੀਤਾ ਉਹਨਾਂ ਨੇ, ਕਿਉਂਕਿ ਉਹ ਨਾਸਤਕ ਹਨ। ਅਗਲਾ ਜੋ ਟੌਪਿਕ ਹੈ, ਪ੍ਰਗਤੀਵਾਦ। ਪ੍ਰਗਤੀਵਾਦ ਕਿਸ ਨੂੰ ਕਿਹਾ ਗਿਆ ਹੈ? ਸਾਹਿਤ ਵਿੱਚ ਅਗਾਂਹ ਵਧੂ ਰੁਝਾਨ ਨੂੰ ਪ੍ਰਗਤੀਵਾਦ ਦਾ ਨਾਮ ਦਿੱਤਾ ਹੈ।
ਪ੍ਰਗਤੀਵਾਦ ਦਾ ਸ਼ਾਬਦਿਕ ਅਰਥ ਕੀ ਹੈ? ਤਰੱਕੀ, ਉੱਨਤੀ ਜਾਂ ਵਿਕਾਸ। ਪ੍ਰਗਤੀ ਕਿਸ ਨੂੰ ਕਿਹਾ ਗਿਆ? ਤਰੱਕੀ, ਉੱਨਤੀ ਜਾਂ ਵਿਕਾਸ। ਇਸ ਦ੍ਰਿਸ਼ਟੀ ਤੋਂ ਉਹ ਸਾਹਿਤ ਜਿਹੜਾ ਸਮਾਜ ਦੀ ਪ੍ਰਗਤੀ ਦੀ ਗੱਲ ਕਰਦਾ ਹੈ, ਉਹ ਪ੍ਰਗਤੀਵਾਦੀ ਹੈ। ਉੱਨੀ ਸੌ ਛੱਤੀ ਈਸਵੀ ਵਿੱਚ ਇਸ ਦੀ ਸਥਾਪਨਾ ਹੋਈ ਮੰਨੀ ਜਾਂਦੀ ਹੈ। ਪ੍ਰਗਤੀਵਾਦੀ ਸਾਹਿਤਕਾਰ ਜੀਵਨ ਦੇ ਬੁਨਿਆਦੀ ਮਸਲੇ ਜਿਵੇਂ ਭੁੱਖ, ਗਰੀਬੀ, ਅਨਪੜ੍ਹਤਾ, ਜਮਾਤੀ ਸ਼ੋਸ਼ਣ ਆਦਿ ਪੱਖਾਂ ਨੂੰ ਸੁਚੇਤ ਹੋ ਕੇ ਸਿਰਜਦਾ ਹੈ। ਇਹਨਾਂ ਬਾਰੇ ਗੱਲ ਕਰਦਾ ਹੈ ਜੋ ਪ੍ਰਗਤੀਵਾਦੀ ਸਾਹਿਤਕਾਰ ਹੈ। ਕਿਸ ਬਾਰੇ? ਭੁੱਖ, ਗਰੀਬੀ, ਅਨਪੜ੍ਹਤਾ, ਸਮਾਜਿਕ ਸ਼ੋਸ਼ਣ। ਪ੍ਰਗਤੀਵਾਦੀ ਸਾਹਿਤਕਾਰ ਕਾਰਲ ਮਾਰਕਸ ਦੇ ਦਵੰਦਵਾਦੀ ਭੌਤਿਕਵਾਦੀ ਫਲਸਫੇ ਦਾ ਹਮਾਇਤੀ ਹੈ। ਕੌਣ? Karl Marx. ਪ੍ਰਗਤੀਵਾਦ ਪ੍ਰਗਤੀਵਾਦੀ ਸਾਹਿਤਕਾਰ ਸਮਾਜਿਕ ਆਰਥਿਕ ਰੂੜੀਆਂ ਦਾ ਵਿਰੋਧ ਕਰਦਾ ਹੈ। ਉਹ ਵਰਗ ਸੰਘਰਸ਼ ਅਤੇ ਵਿਗਿਆਨਿਕ ਦ੍ਰਿਸ਼ਟੀਕੋਣ ਦੀ ਹਮਾਇਤ ਕਰਦਾ ਹੈ। ਪ੍ਰਗਤੀਵਾਦੀ ਸਾਹਿਤਕਾਰ ਕੌਮਾਂਤਰੀ ਪੱਧਰ ਦੀਆਂ ਸਮੱਸਿਆਵਾਂ ਨੂੰ ਨਿੱਜੀ ਪੀੜਾ ਦੇ ਰੂਪ ਵਿੱਚ ਪ੍ਰਗਟ ਕਰਦਾ ਹੈ। ਉਹ ਔਰਤ ਅਤੇ ਦਲਿਤ ਸ਼੍ਰੇਣੀਆਂ ਦੇ ਪੱਖ ਵਿੱਚ ਖਲੋਂਦਾ ਹੈ। ਸਮਾਜਿਕ ਪ੍ਰਗਤੀ ਦੇ ਰਾਹ ਵਿੱਚ ਜੋ ਵੀ ਰੁਕਾਵਟਾਂ ਆਉਂਦੀਆਂ ਹਨ, ਉਹਨਾਂ ਦਾ ਉਹ ਵਿਰੋਧ ਕਰਦਾ ਹੈ।
ਮੰਮੀ ਜੋ ਡਾਲਾਂਗਾ।